ਮਿੱਤਰੋ, ਘੋੜੀ ਦਾ ਪਹਿਲਾਂ ਤੁਸੀਂ ਤੋਰਾ ਤੂਰਾ ਚੈੱਕ ਕਰੋ ਵੀ ਐਨ ਓਕੇ ਤੁਰਦੀ ਆ, ਸਵਾਰੀ ਦੀ ਜਮਾਂ ਬਿਲਕੁਲ ਪਾਸ ਆ। ਨੀਲੀ ਘੋੜੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਫੋਰ ਸੇਲ ਆ ਘੋੜੀ ਇਹ। ਤੇ ਇਹਦੀ ਆਪਾਂ ਡਿਟੇਲ ਆ ਤੁਹਾਨੂੰ ਵੀਡੀਓ 'ਚ ਸਾਰੀ ਸਾਂਝੀ ਕਰਾਂਗੇ। ਤੇ ਸੋਹਣੀ ਸੁਨੱਖੀ ਬਹੁਤ ਆ ਘੋੜੀ ਸਾਰੇ ਪਾਸਿਓਂ, ਹੱਡਾਂ ਪੈਰਾਂ ਦੀ ਮਜ਼ਬੂਤ ਆ ਤੇ ਮੂੰਹ ਦੀ, ਕੰਨਾਂ ਦੀ, ਧੌਣ ਵਗੈਰਾ ਦੀ ਸਾਰੇ ਪਾਸਿਓਂ ਸੋਹਣੀ ਆ ਤੇ ਵਧੀਆ ਬੱਚੇ ਦੇਣ ਵਾਲੀ ਘੋੜੀ ਆ ਦੋਸਤੋ। ਜੇ ਕੋਈ ਮਿੱਤਰ ਪਿਆਰਾ ਖਾਲੀ ਘੋੜੀ ਭਾਲਦਾ, ਉਹਦੇ ਵਾਸਤੇ ਇਹ ਘੋੜੀ ਬਹੁਤ ਵਧੀਆ ਦੋਸਤੋ। ਜੇ ਕਿਸੇ ਮਿੱਤਰ ਪਿਆਰੇ ਨੇ ਆਪਦੀ ਮਰਜ਼ੀ ਨਾਲ ਵੀ, ਕਈਆਂ ਦੀ ਡਿਮਾਂਡ ਹੁੰਦੀ ਵੀ ਆਪਾਂ ਨੂੰ ਖਾਲੀ ਘੋੜੀ ਮਿਲ ਜੇ ਨਾ, ਵੀ ਆਪਾਂ ਚੰਗੇ ਘੋੜੇ ਤੋਂ ਕ੍ਰੋਸ ਕਰਾ ਕੇ ਉਹ ਤੋਂ ਆਪਾਂ ਬੱਚਾ ਲੈ ਲਈਏ, ਤੇ ਇਹ ਘੋੜੀ ਦੋਸਤੋ ਤੁਹਾਡੇ ਵਾਸਤੇ ਆਪਾਂ ਸੇਲ ਵਾਸਤੇ ਲੈ ਕੇ ਆਏ ਹਾਂ। ਤੇ ਨਵਾਂ ਮਿੱਤਰ ਪਿਆਰਾ ਕੋਈ ਵੀਡੀਓ ਵੇਖ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਉਸ ਨੰਬਰ ਰਾਹੀਂ। ਤੇ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ ਤੁਸੀਂ, ਨੀਲੀ ਆ ਦੋਸਤੋ ਘੋੜੀ, ਮਾਰਵਾੜੀ ਆ ਤੇ ਸੋਹਣੀ ਸੁਨੱਖੀ ਬਹੁਤ ਆ। ਧੌਣ ਵਗੈਰਾ ਦੀ, ਕੰਨ ਵਗੈਰਾ ਦੀ, ਕੰਨ ਵੀ ਬਹੁਤ ਸੋਹਣੇ ਨੇ ਜੋੜਦੀ ਆ ਤੇ ਸਾਤੀ ਸੂਤੀ ਚੰਗੀ ਆ, ਹੱਡਾਂ ਪੈਰਾਂ ਦੀ ਸਾਰੇ ਪਾਸਿਓਂ ਸਾਫ਼ ਆ ਤੇ ਸਵਾਰੀ ਦੀ ਵੀ ਐਨ ਓਕੇ ਆ। ਤੁਸੀਂ ਦੇਖ ਰਹੇ ਹੋ ਵੀਡੀਓ 'ਚ ਤੁਰਦੀ ਤਰਦੀ ਬਹੁਤ ਸੋਹਣੀ ਆ, ਧੌਣ ਧੂਣ ਚੱਕ ਕੇ ਐਨ ਨਖਰੇ ਨਾਲ ਤੁਰਦੀ ਆ ਪੂਰੇ ਨਾਲ। ਇਹਦੀ ਹਾਈਟ ਆ ਦੋਸਤੋ 60 ਇੰਚ, ਬਾਲ ਭੌਰੀਆਂ ਦੀ ਸਾਫ਼ ਆ ਤੇ ਉਮਰ ਬਾਈ ਇਹਦੀ ਕਹਿੰਦੇ 5-6 ਸਾਲ ਆ ਘੋੜੀ ਦੀ ਤੇ ਮੌਕੇ ਤੇ ਖਾਲੀ ਆ ਇਹ, ਸਾਊ ਸੀਲ ਆ ਤੇ ਘਰੇ ਬਾਈ ਕਹਿੰਦਾ ਜਿਵੇਂ ਮਰਜ਼ੀ ਬੱਚੇ ਲਈ ਫਿਰਨ, ਘੋੜੀ ਸੀਲ ਸਾਊ ਆ ਦੋਸਤੋ। ਤੇ ਇਹ ਫੋਰ ਸੇਲ ਆ, ਸੀਵੀਆ ਪਿੰਡ ਵਿੱਚ ਖੜੀ ਆ ਦੋਸਤੋ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਇਹ। ਤੇ ਇਹਦੀ ਇੱਕ ਵਾਰੀ ਡਿਟੇਲ ਦੱਸ ਦਿੰਦੇ ਆ। 60 ਇੰਚ ਹਾਈਟ ਆ, 5-6 ਸਾਲ ਉਮਰ ਆ, ਬਾਲ ਭੌਰੀਆਂ ਦੀ ਸਾਫ਼ ਆ, ਮੌਕੇ ਤੇ ਇਹ ਘੋੜੀ ਖਾਲੀ ਆ ਦੋਸਤੋ। ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ, ਬਾਈ ਦਾ ਨੰਬਰ ਆਪਾਂ ਜਿਹੜਾ ਸਕਰੀਨ ਤੇ ਦੇਤਾ ਤੇ ਬਾਕੀ ਤੁਸੀਂ ਕੋਲ ਜਾ ਕੇ ਘੋੜੀ ਦੇਖ ਪਰਖ ਕੇ ਜਾਂ ਘੋੜੀ ਇਹ ਖਰੀਦ ਸਕਦੇ ਹੋ। ਬਾਈਆਂ ਦਾ ਵਪਾਰ ਦਾ ਕੰਮ ਆ, ਬਾਈਆਂ ਕੋਲੇ ਚਾਰ ਪੰਜ ਘੋੜੀਆਂ ਹੋਰ ਵੀ ਘਰੇ ਖੜੀਆਂ ਨੇ। ਜੇ ਤੁਸੀਂ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਮਾਰਵਾੜੀ ਜਾਂ ਚੰਬੀ ਜਾਂ ਨੁਕਰੀ ਘੋੜੀ ਕੋਈ ਖਰੀਦਣੀ ਚਾਹੁੰਦੇ ਹੋ ਤਾਂ ਬਾਈਆਂ ਨਾਲ ਗੱਲਬਾਤ ਕਰ ਲਿਓ। ਬਾਈਆਂ ਕੋਲੇ ਚਾਰ ਪੰਜ ਜਾਨਵਰ ਹੋਰ ਘਰੇ ਮੌਜੂਦ ਨੇ ਦੋਸਤੋ ਇਸ ਵਕਤ। ਤੇ ਬਾਕੀ ਆਪਣਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਮਿੱਤਰ ਪਿਆਰੇ ਨੇ ਐਡ ਲਗਵਾਉਣੀ ਆ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਰੇ ਦਾ ਨੰਬਰ ਵੀ ਸਕਰੀਨ ਦੇ ਉੱਪਰ ਚੱਲਦਾ, ਜਿਹਦੇ ਕੋਲ ਇਹ ਘੋੜੀ ਖੜੀ ਆ, ਤੁਸੀਂ ਉਹਦੇ ਨਾਲ ਗੱਲਬਾਤ ਕਰ ਲਿਓ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਤੇ ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।